ਸੱਚ ਪੁੱਛੋ ਤਾਂ ਮੈਂ ਉਹਦਾ ਗੀਤ ਆਉਣ ਤੇ ਉਦਾਸ ਹੁੰਦਾ ਹੁੰਦਾ, ਪਰੰਤੂ ਮੇਰਾ ਉਹਨੂੰ ਦੇਖ ਕੇ, ਉਹਦੀ ਫੁਟੇਜ ਨੂੰ ਦੇਖ ਕੇ, ਉਹਨੂੰ ਹੱਸਦੇ ਗਾਉਂਦੇ ਨੂੰ ਦੇਖ ਕੇ ਥੋੜ੍ਹਾ ਜਿਹਾ ਪਿੱਛੇ ਵੱਲ ਚਲਾ ਜਾਂਦਾ। ਤੇ ਸਿੱਧੂ ਦੀ ਕਮੀ ਜ਼ਰੂਰ ਹੈ, ਪਰ ਇੰਨੀ ਵੀ ਜ਼ਿਆਦਾ ਨਹੀਂ ਕਿ ਵਿਰੋਧੀ ਸਾਹ ਚੱਕ ਜਾਣ। ਬਿਲਕੁਲ ਖੁਸ਼ੀ ਹੁੰਦੀ ਹੈ ਔਰ ਉਹਦੀ ਜਾਣ ਤੋਂ ਬਾਅਦ ਜਦੋਂ ਉਹਦਾ ਗੀਤ ਰਿਲੀਜ਼ ਹੁੰਦਾ ਤਾਂ ਉਹਦੀ ਮੌਜੂਦਗੀ ਦਾ ਅਹਿਸਾਸ ਵੀ ਹੋਣ ਲੱਗ ਜਾਂਦਾ ਹੈ, ਮਨ ਨੂੰ ਸਕੂਨ ਵੀ ਮਿਲਦਾ ਹੈ, ਉਦਾਸੀ ਵੀ ਆਉਂਦੀ ਹੈ ਵੀ ਕਾਸ਼ ਅੱਜ ਉਹ ਆਪ ਹੁੰਦਾ ਤਾਂ ਇਸ ਖੁਸ਼ੀ ਨੇ ਹੋਰ ਵੀ ਦੂਣਾ ਤੀਣਾ ਹੋਣਾ ਸੀ। ਜੋ ਅਕਾਲ ਪੁਰਖ ਦੀ ਖੁਸ਼ੀ ਹੈ, ਠੀਕ ਹੈ, ਉਹਦੀ ਕਲਾ ਜਿਹੜੀ ਹੈ ਹਮੇਸ਼ਾ ਦਰਸ਼ਕਾਂ ਦੇ ਸਿਰ ਚੜ੍ਹ ਕੇ ਬੋਲਦੀ ਰਹੂਗੀ ਹਮੇਸ਼ਾ। ਨਾਲ ਇਹ ਗੀਤ ਤਾਂ ਇੰਨਾ ਵੱਡਾ ਹੈ ਕਿਉਂਕਿ ਉਹਦੀ ਵੀਡੀਓ ਵੀ ਸਾਰੀ ਓਰੀਜਨਲ ਉਹਦੇ ਆਪਣੇ ਹੱਥਾਂ ਦੀ ਬਣੀ ਹੋਈ ਹੈ। ਸੱਚ ਪੁੱਛੋ ਤਾਂ ਮੈਂ ਉਹਦਾ ਗੀਤ ਆਉਣ ਤੇ ਉਦਾਸ ਹੁੰਦਾ ਹੁੰਦਾ। ਉਹਦੇ ਹਾਏ ਜਿੰਨੇ ਉਹਨੂੰ ਚਾਹਣ ਵਾਲੇ ਨੇ ਉਹ ਬੇਸਬਰੀ ਨਾਲ ਉਡੀਕ ਕਰਦੇ ਆ। ਬਸ ਮੇਰੇ ਮਨ 'ਚ ਇੰਨਾ ਕੁ ਸਕੂਨ ਹੁੰਦਾ ਵੀ ਉਹਦੇ ਚਾਹਣ ਵਾਲਿਆਂ ਨੂੰ ਅੱਜ ਖੁਰਾਕ ਮਿਲ ਗਈ ਕੋਈ ਨਾ ਕੋਈ, ਉਹਨਾਂ ਨੂੰ ਉਹ ਉਹ ਮੇਰੇ ਨਾਲੋਂ ਵੀ ਜ਼ਿਆਦਾ ਕਰਦੇ ਨੇ, ਹਨਾ। ਪਰੰਤੂ ਮੇਰਾ ਉਹਨੂੰ ਦੇਖ ਕੇ, ਉਹਦੀ ਫੁਟੇਜ ਨੂੰ ਦੇਖ ਕੇ, ਉਹਨੂੰ ਹੱਸਦੇ ਗਾਉਂਦੇ ਨੂੰ ਦੇਖ ਕੇ ਥੋੜ੍ਹਾ ਜਿਹਾ ਪਿੱਛੇ ਵੱਲ ਚਲਾ ਜਾਂਦਾ। ਫਿਰ ਆਪਦੇ ਦੋ ਚਾਰ ਦਿਨਾਂ 'ਚ ਹੌਲੀ ਹੌਲੀ ਮਨ ਨੂੰ ਸਮਝਾ ਲਈਦਾ।
ਆ ਦਰਸ਼ਕਾਂ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਰਹਿੰਦੀ ਹੈ ਸਿੱਧੂ ਦੇ ਜੋ ਫੈਨਸ ਨੇ, ਉਹਨਾਂ ਨੂੰ ਚਾਹਣ ਵਾਲੇ ਨੇ। ਜਿਵੇਂ ਹੁਣ ਕੁਝ ਘੰਟੇ ਦੇ ਵਿੱਚ ਹੀ ਇੰਨੇ ਜ਼ਿਆਦਾ ਵਿਊ ਹੋ ਚੁੱਕੇ ਨੇਗੇ, ਅਜੇ ਵੀ ਜਿਹੜਾ ਗੀਤ ਉਸ ਤਰ੍ਹਾਂ ਹੀ ਚੱਲ ਰਿਹਾ।
ਹਾਂ, ਇਹ ਤਾਂ ਹੈ ਵੀ ਤੁਸੀਂ ਇੱਕ ਹਫ਼ਤਾ ਹੋ ਗਿਆ ਮੈਂ ਮੇਰੇ ਫੋਨ ਜਿਹੜੇ ਪੂਰੇ ਜਮਾ ਇੰਨਾ ਬਿਜ਼ੀ ਹੋਏ ਪਏ ਨੇ ਵੀ ਮੈਂ ਰਿਪਲਾਈ ਨਹੀਂ ਕਰ ਪਾਉਂਦਾ। ਲੋਕਾਂ 'ਚ ਇੰਨੀ ਉਤਸੁਕਤਾ ਸੀ ਕਿਹੜਾ Song ਆ ਰਿਹਾ ਜੀ, ਕਿ ਮੰਨ ਲਓ ਉਹਨਾਂ ਨੂੰ ਇਹ ਹੁੰਦਾ ਵੀ ਪਤਾ ਲੱਗ ਜੇ ਮਾੜਾ ਵੀ ਫਲਾਨਾ ਹੋ ਸਕਦਾ ਜਾਂ ਐਂ ਹੋ ਸਕਦਾ। ਬੜਾ ਬੇਸਬਰੀ ਸੀ ਯੂਥ ਦੇ ਵਿੱਚ। ਹੁਣ ਤਾਂ ਯੂਥ ਹੈ ਕਿ ਹੁਣ ਤਾਂ ਉਹਨੂੰ ਮੈਚੁਰ ਵਰਗ ਵੀ ਸਾਰੇ ਹੀ, ਮੇਰੀ ਏਜ ਗਰੁੱਪ ਦੇ ਵੀ ਸਾਰੇ ਲੋਕ ਸੁਣਨਾ ਚਾਹੁੰਦੇ ਆ ਵੀ ਉਹ ਦੁਬਾਰੇ ਫਿਰ ਤੋਂ ਆਵੇ, ਹਨਾ। ਤਾਂ ਕਈ ਲੋਕ ਨਿੱਕੇ ਨੂੰ ਲੈ ਕੇ ਵੀ ਇਦਾਂ ਦੀ ਕਿਆਸ ਕਰਦੇ ਆ ਜੀ, ਦੇਖਿਓ ਜੀ ਇਹ ਤਾਂ ਪੰਜ ਸਾਲ ਦਾ ਜੇ ਕਰ ਦੂ, ਹਨਾ, ਏਦਾਂ ਕਰਕੇ ਲੋਕ ਸੋਚ ਰਹੇ ਆ ਇਸ ਤਰ੍ਹਾਂ। ਤਾਂ ਚਲੋ ਪਰਮਾਤਮਾ ਕਰੇ ਉਹਨਾਂ ਦੀਆਂ ਦੁਆਵਾਂ ਨੂੰ ਕਬੂਲ ਪਵੇ, ਇਸ ਤਰ੍ਹਾਂ ਹੀ ਹੋਵੇ।
ਜਿਵੇਂ ਸੋਸ਼ਲ ਮੀਡੀਆ ਤੇ ਤੁਹਾਨੂੰ ਵੀ ਅਪੀਲਾਂ ਕਰਦੇ ਨੇ ਸਿੱਧੂ ਦੇ ਜਿਹੜੇ ਫੈਨ ਨੇ ਵੀ ਬਾਪੂ ਜਲਦੀ ਗੀਤ ਲੈ ਕੇ ਆਓ। ਜਦੋਂ ਅਟੈਚ ਗੀਤ ਆ ਗਿਆ, ਹੁਣ ਅੱਜ ਤਾਂ ਵਧੀਆ ਜਿਹੜੇ ਉਹਨੂੰ ਵਿਊਜ਼ ਮਿਲ ਰਹੇ ਨੇ, ਦੇਖ ਰਹੇ ਨੇ ਲੋਕ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਇਹੋ ਜਿਹੇ ਗੀਤ ਨੇ ਜਿਹੜੇ ਸਿੱਧੂ ਦੇ ਲੋਕਾਂ ਦੀ ਕਚਹਿਰੀ ਵਿੱਚ ਆਉਣਗੇ?
ਬੇਟਾ, ਆਉਣ ਵਾਲੇ ਕਾਫੀ Song ਸਾਡੇ ਕੋਲੇ ਪੈਂਡਿੰਗ ਨੇ, ਕਾਫੀ ਤਿਆਰ ਵੀ ਪਏ ਨੇ, ਕੁਛ ਥੋੜ੍ਹੇ ਬਹੁਤੇ ਉੱਨੀ ਇੱਕੀ ਦੇ ਮਾੜਾ ਮੋਟਾ ਕਰਨ ਵਾਲੇ ਵੀ ਨੇ, ਪਰੰਤੂ ਹਲੇ ਮੈਟਰ ਬਹੁਤ ਪਿਆ ਆਪਣੇ ਕੋਲ। ਮੈਂ ਇਹ ਕਹਿ ਸਕਦਾ, ਮੈਂ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਿੱਧੂ ਦੀ ਕਮੀ ਜ਼ਰੂਰ ਹੈ, ਪਰ ਇੰਨੀ ਵੀ ਜ਼ਿਆਦਾ ਨਹੀਂ ਕਿ ਵਿਰੋਧੀ ਸਾਹ ਚੱਕ ਜਾਣ। ਉਹ ਖੈਰ ਆਪਣੀ ਮੌਜੂਦਗੀ ਦਾ ਅਹਿਸਾਸ ਹਮੇਸ਼ਾ ਕਰਵਾਉਂਦਾ ਰਹੇ।